ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ਤਾਂ ਇਸੇ ਨੂੰ ਲੈ ਕੇ ਕਾਂਗਰਸ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ Vijay Inder Singla ਨੂੰ ਉਮੀਦਵਾਰ ਬਣਾਇਆ ਹੈ, ਜਿਸ ਨੂੰ ਲੈ ਕੇ Vijay Inder Singla ਵੱਲੋਂ ਅੱਜ ਮੋਹਾਲੀ ਦੇ ਵੇਰਕਾ ਪਲਾਂਟ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਨਾਲ ਮਾਤਾ ਨੈਣਾ ਦੇਵੀ ਤੱਕ ਇੱਕ ਰੋਡ ਸ਼ੋਅ ਕੱਢਿਆ ਗਿਆ। ਤਾਂ ਇਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਕਾਂਗਰਸੀ ਵਰਕਰਾਂ ਵੱਲੋਂ, ਸਮਰਥਕਾਂ ਵੱਲੋਂ ਭਰਵਾਂ ਸਵਾਗਤ Vijay Inder Singla ਦੇ ਰਾਸਤੇ ਵਿੱਚ ਕੀਤਾ ਗਿਆ। ਇਸ ਨੂੰ ਲੈ ਕੇ ਜਦੋਂ ਕਾਫਲਾ ਕੁਰਾਲੀ ਦੇ ਨਜ਼ਦੀਕ ਪਹੁੰਚਦਾ ਹੈ, ਕੁਰਾਲੀ ਦੇ ਨਜ਼ਦੀਕ ਵੀ ਵੱਡਾ ਸਵਾਗਤ ਜਿਹੜਾ ਕੁਰਾਲੀ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਕੀਤਾ ਹੈ, ਜਿੱਥੇ ਕਿ ਤਿੰਨ ਜਗ੍ਹਾ ਕੁਰਾਲੀ ਦੇ ਵਿੱਚ Vijay Inder Singla ਦਾ ਸਵਾਗਤ ਹੋਇਆ ਹੈ। ਤਿੰਨ ਧੜਿਆਂ ਦੇ ਵਿੱਚ ਮੰਨ ਸਕਦੇ ਹਾਂ ਕਿ ਕਾਂਗਰਸ ਕੁਰਾਲੀ ਦੇ ਵਿੱਚ ਵੜ ਚੁੱਕੀ ਹੈ, ਕਿਉਂਕਿ ਇੱਕ ਪਾਸੇ ਵਿਜੇ ਸ਼ਰਮਾ ਟਿੰਕੂ ਜੋ ਹਲਕਾ ਇੰਚਾਰਜ ਕਾਂਗਰਸ ਵੱਲੋਂ ਲਗਾਏ ਹੋਏ ਨੇ, ਜਿਨ੍ਹਾਂ ਨੇ ਐਮਐਲਏ ਦੀ ਚੋਣ ਵੀ ਲੜੀ ਸੀ, ਉਹਨਾਂ ਵੱਲੋਂ ਵੀ ਭਰਵਾਂ ਸਵਾਗਤ Vijay Inder Singla ਦਾ ਕੀਤਾ ਹੈ। ਤਾਂ ਇੱਕ ਕਾਫਲਾ ਉਸ ਜਗ੍ਹਾ ਦੇ ਉੱਤੇ ਲੱਗਿਆ ਹੋਇਆ ਸੀ ਜਿਸ ਜਗ੍ਹਾ ਦੇ ਉੱਤੇ ਰਣਜੀਤ ਸਿੰਘ ਜਿੱਤੀ ਜੋ ਕਿ ਨਗਰ ਕੌਂਸਲ ਪ੍ਰਧਾਨ ਨੇ, ਉਹਨਾਂ ਵੱਲੋਂ ਵੀ Vijay Inder Singla ਦਾ ਭਰਵਾਂ ਸਵਾਗਤ ਕੁਰਾਲੀ ਪਹੁੰਚਣ ਤੇ ਕੀਤਾ ਹੈ। ਤਾਂ ਦੂਜੇ ਪਾਸੇ ਕਮਲਜੀਤ ਚਾਵਲਾ ਜੋ ਕਿ ਵਾਈਸ ਚੇਅਰਮੈਨ ਨੇ ਗਊ ਸੇਵਾ ਕਮਿਸ਼ਨ ਦੇ, ਉਹਨਾਂ ਵੱਲੋਂ ਵੀ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ Vijay Inder Singla ਦਾ ਸਵਾਗਤ ਕੀਤਾ ਹੈ। Vijay Inder Singla ਵੱਲੋਂ ਵੀ ਵੱਡਾ ਬਿਆਨ ਦਿੱਤਾ ਕਿ ਲੋਕਾਂ ਨੇ ਜੋ ਸਵਾਗਤ ਕੀਤਾ ਹੈ, ਵਰਕਰਾਂ ਨੇ ਸਵਾਗਤ ਕੀਤਾ, ਉਸ ਨੂੰ ਲੈ ਕੇ ਹੀ ਇਹ ਚੋਣ ਜਿੱਤਣ ਦਾ ਆਗਾਜ਼ ਸ਼ੁਰੂ ਹੋ ਗਿਆ ਹੈ ਕਿ ਅੱਜ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ ਤੇ ਮੱਥਾ ਟੇਕ ਕੇ ਚੋਣਾਂ ਦਾ ਆਗਾਜ਼ ਕਰਾਂਗੇ, ਜਗ੍ਹਾ ਜਗ੍ਹਾ ਪ੍ਰਚਾਰ ਕਰਾਂਗੇ, ਪਿੰਡਾਂ ਸ਼ਹਿਰਾਂ ਵਿੱਚ ਘੁੰਮਾਂਗੇ। ਤਾਂ ਇਸ ਨੂੰ ਲੈ ਕੇ ਪਹਿਲਾਂ Vijay Inder Singla ਦੀ ਪੂਰੀ ਉਹ ਵੀਡੀਓ ਸੁਣ ਲਓ, ਉਹਨਾਂ ਦੇ ਵਿੱਚ ਕੀ ਕਿਹਾ Vijay Inder Singla ਨੇ।
ਪੈਂਦਾ ਜੀ ਆਪਣਾ ਰਿਸ਼ਤੇਦਾਰ।
ਸਿੰਗਲਾ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਤਿਆਰੀਆਂ ਹੈ ਜੀ?
ਤੁਹਾਨੂੰ ਲੱਗ ਰਿਹਾ ਨਾ ਕਿਸ ਤਰੀਕੇ ਨਾਲ ਅੱਜ ਸਾਰਾ ਪਿਆਰ ਆਪਣੇ ਇਲਾਕੇ ਦਾ ਮਿਲ ਰਿਹਾ ਹੈ, ਜਦੋਂ ਪਹਿਲੀ ਵਾਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਪਵਿੱਤਰ ਧਰਤੀ ਦੇ ਉੱਪਰ ਜਾ ਰਹੇ ਹਾਂ, ਕਿਸ ਤਰ੍ਹਾਂ ਲੋਕਾਂ ਦਾ ਹਜੂਮ, ਲੋਕਾਂ ਦਾ ਪਿਆਰ ਔਰ ਲੋਕਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਉੱਥੇ ਸਾਰੇ ਜਾ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਇਸ ਚੋਣ ਦੇ ਵਿੱਚ ਪਾਰਟੀ ਦੇ ਵਰਕਰ ਸਾਹਿਬਾਨ ਜ਼ੋਰ ਨਾਲ ਕੰਮ ਕਰਕੇ ਪਾਰਟੀ ਨੂੰ ਜਿਤਾਉਣਗੇ ਔਰ ਮੈਂ ਮੁੜ ਕੇ ਇਸ ਇਲਾਕੇ ਦੀ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਔਰ ਇਸ ਇਲਾਕੇ ਦੀ ਜੋ ਜ਼ਰੂਰਤ ਹੈ ਉਸ ਨੂੰ ਪਾਰਲੀਮੈਂਟ ਵਿੱਚ ਰੱਖਾਂਗਾ, ਤਾਂ ਕਿ ਇਲਾਕੇ ਦੀ ਤਰੱਕੀ ਹੋ ਸਕੇ, ਨੌਜਵਾਨ ਬੱਚਿਆਂ ਦੀ ਜੋ ਜ਼ਰੂਰਤ ਹੈ ਉਹ ਪੂਰੀ ਹੋ ਸਕੇ।
Congress party.
ਉਹ ਅੱਜ ਕੋਈ ਗੱਲ ਨਹੀਂ, ਆਉਣ ਵਾਲੇ ਸਾਲਾਂ 'ਚ ਟ- ਆਪਾਂ ਸਾਰਾ ਟਾਰਗੇਟ ਕਰਕੇ ਲੋਕਾਂ ਨੂੰ ਗੱਲਬਾਤ ਕਰਕੇ ਇਸ ਇਲਾਕੇ ਦੀ ਕੀ ਜ਼ਰੂਰਤ ਹੈ ਉਹਨੂੰ ਸਮਝ ਕੇ ਤੁਹਾਡੇ ਸਾਹਮਣੇ ਰੱਖਾਂਗੇ।
ਤਾਂ ਤੁਸੀਂ ਸੁਣਿਆ ਕਿ Vijay Inder Singla ਵੱਲੋਂ ਬਿਆਨ ਦਿੱਤਾ ਗਿਆ ਕਿ ਕਾਂਗਰਸ ਮਜ਼ਬੂਤ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਵੱਡੀ ਦੇਰ ਤੋਂ ਜਿਹੜੇ ਦੇਸ਼ ਦੇ ਵਿੱਚ ਜਿੱਤਦੀ ਆ ਰਹੀ ਹੈ। ਇਸ ਨੂੰ ਲੈ ਕੇ ਅਨੰਦਪੁਰ ਸਾਹਿਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿਸ ਨੂੰ ਲੈ ਕੇ ਇਸ ਜਗ੍ਹਾ ਦੇ ਉੱਤੇ ਚੋਣ ਲੜਨਾ ਖੁਸ਼ਕਿਸਮਤੀ ਜਿਹੜੇ Vijay Inder Singla ਸਮਝ ਰਹੇ ਨੇ। ਤਾਂ ਜਿਹੜੀ ਧੜੇਬੰਦੀ ਕਾਂਗਰਸ ਦੇ ਵਿੱਚ ਬਣਦੀ ਜਾ ਰਹੀ ਹੈ, ਉਸ ਧੜੇਬੰਦੀ ਨੂੰ ਕੀ ਬਖੂਬੀ Vijay Inder Singla ਖਤਮ ਕਰਨਗੇ, ਕਿਵੇਂ ਦਾ ਅੱਗੇ ਪ੍ਰਚਾਰ ਕਰਨਗੇ, ਇਹ ਵੀ ਵੱਡੇ ਸਵਾਲ ਖੜੇ ਹੋਣਗੇ, ਕਿਉਂਕਿ ਜਿਸ ਤਰੀਕੇ ਨਾਲ ਖਰੜ ਦੇ ਵਿੱਚ, ਕੁਰਾਲੀ ਦੇ ਵਿੱਚ ਜਾਂ ਫਿਰ ਮੋਹਾਲੀ ਦੇ ਵਿੱਚ ਧੜੇਬੰਦੀ ਅਲੱਗ-ਅਲੱਗ ਧੜਿਆਂ ਵੱਲੋਂ ਬਣਾਈ ਹੋਈ ਹੈ, ਤਾਂ ਉਹ ਧੜੇਬੰਦੀ ਨੂੰ ਖਤਮ ਕਰਕੇ ਕਿਵੇਂ ਇੱਕ ਪਲੇਟਫਾਰਮ ਤੇ ਖੜੇ ਕਰਨਗੇ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਚੋਣਾਂ ਨਜ਼ਦੀਕ ਨੇ, ਸਮਾਂ ਘੱਟ ਹੈ, ਪ੍ਰਚਾਰ ਕਰਨਾ ਬਾਕੀ ਹੈ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ, ਗੜ੍ਹਸ਼ੰਕਰ, ਬੰਗਾ, ਹਰ ਜਗ੍ਹਾ ਦੇ ਉੱਤੇ ਘੁੰਮਣਾ ਜਿਹੜਾ Vijay Inder Singla ਨੂੰ ਪਵੇਗਾ। ਕਿਵੇਂ ਹੁਣ ਲੋਕਾਂ ਨੂੰ ਲਾਹੇਵੰਦ ਕਰਨਗੇ, ਕਿਸ ਤਰੀਕੇ ਦੇ ਨਾਲ ਵਰਕਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲੇਗਾ, ਕਿਉਂਕਿ ਹਰ ਬੰਦਾ ਕ੍ਰੈਡਿਟ ਲੈਣਾ ਚਾਹੁੰਦਾ ਹੈ ਕਿ ਕਿਸੇ ਤਰੀਕੇ ਦੇ ਨਾਲ Vijay Inder Singla ਦੀ ਅੱਖਾਂ ਦੇ ਵਿੱਚ ਅਸੀਂ ਸਹੀ ਦਿਖ ਜਾਈਏ, ਆਪਣੇ ਵਰਕਰਾਂ ਨੂੰ ਲੈ ਕੇ ਆਪਣੀ ਇੱਕ ਪਹੁੰਚ ਦਿਖਾ ਸਕੀਏ ਕਿ ਕਿੰਨਾ ਮੇਰਾ ਰੁਤਬਾ ਇਲਾਕੇ ਦੇ ਵਿੱਚ ਹੈ। ਤਾਂ ਇਸ ਨੂੰ ਲੈ ਕੇ Vijay Inder Singla ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਕਿਵੇਂ ਦਾ ਪ੍ਰਚਾਰ ਕਰਨਗੇ, ਕਿਵੇਂ ਦਾ ਸਵਾਗਤ ਪਿੰਡਾਂ ਦੇ ਵਿੱਚ Vijay Inder Singla ਦਾ ਹੁੰਦਾ ਹੈ। ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੰਗਰੂਰ ਹਲਕੇ ਤੋਂ, ਬਾਹਰੋਂ ਹਲਕੇ ਤੋਂ ਲਿਆ ਕੇ ਜਿਹੜਾ ਅਨੰਦਪੁਰ ਸਾਹਿਬ ਲੈ ਕੇ ਆਏ ਨੇ ਕਾਂਗਰਸ ਦੇ ਹਾਈ ਕਮਾਨ, ਪਰ ਦੂਜੇ ਪਾਸੇ ਕਾਂਗਰਸ ਦੇ ਵਰਕਰਾਂ ਵੱਲੋਂ, Vijay Inder Singla ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਪੰਜਾਬ ਦੇ ਹੀ ਰਹਿਣ ਵਾਲਾ, ਪੰਜਾਬ ਦੇ ਵਿੱਚ ਹੀ ਚੋਣ ਲੜ ਰਿਹਾ, ਤਾਂ ਇਸ ਨੂੰ ਲੈ ਕੇ ਭਾਵੇਂ ਕਿਸੇ ਜਗ੍ਹਾ ਦੀ ਵੀ ਧਰਤੀ ਹੋਵੇ, ਚੋਣ ਲੜਨਾ ਹਰ ਬੰਦੇ ਦਾ ਅਧਿਕਾਰ ਹੈ। ਪਰ ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਕਿਵੇਂ ਦਾ ਹੁਣ ਪ੍ਰਚਾਰ, ਕਿਵੇਂ ਦਾ ਅੱਗੇ ਸਵਾਗਤ ਲੋਕਾਂ ਦਾ ਹੁੰਦਾ ਹੈ, ਤੁਹਾਨੂੰ ਬੜਾ ਸਮਝ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੱਡੀਆਂ ਛੋਟੀ ਖਬਰਾਂ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ।